ਅੱਜ ਦਿਨ ਤੱਕ ਨਾ ਤਾਂ ਪ੍ਰਿਤਪਾਲ ਨੂੰ ਮੁਜਰਮ ਬਣਾਇਆ ਗਿਆ ਇਸ FIR ਦੇ ਵਿੱਚ। ਇਹ ਮੈਟਰ ਆਫ ਇਨਵੈਸਟੀਗੇਸ਼ਨ ਹੈ ਕਿ ਕੀ ਇਨਵੈਸਟੀਗੇਸ਼ਨ ਦੇ ਵਿੱਚ ਪ੍ਰਿਤਪਾਲ ਦਾ ਕੀ ਰੋਲ ਨਿਕਲ ਕੇ ਸਾਹਮਣੇ ਆਉਂਦਾ ਹੈ। ਅਸੀਂ ਐਫੀਡੇਵਿਟ ਦੇ ਵਿੱਚ ਇਹ ਕਿਹਾ ਵਾ ਕਿ ਖੇਤਾਂ ਦੇ ਵਿੱਚ ਇੰਜਰਡ ਪਿਆ ਸੀ ਪ੍ਰਿਤਪਾਲ। ਪ੍ਰਿਤਪਾਲ ਨੂੰ ਇਹ ਇੰਜਰਡ ਸੀ, ਉਸੇ ਵੇਲੇ ਐਂਬੂਲੈਂਸ ਦੇ ਰਾਹੀਂ ਸਿਵਲ ਹਸਪੀਟਲ ਨਿਰਵਾਣਾ ਐਡਮਿਟ ਕਰਵਾਇਆ ਗਿਆ।
ਪਰਿਵਾਰ ਦਾ ਕਹਿਣਾ ਸੀ ਕਿ ਲੰਗਰ ਦੀ ਸੇਵਾ ਕਰਨ ਵਾਸਤੇ ਪ੍ਰਿਤਪਾਲ ਗਿਆ ਸੀ ਔਰ ਕਹਿੰਦੇ ਉੱਥੋਂ ਹੀ haryana police ਜਿਹੜੀ ਆ ਉਹਨੂੰ ਚੱਕ ਕੇ ਲੈ ਜਾਂਦੀ ਹੈ, ਬੋਰੀ ਦੇ ਵਿੱਚ ਪਾਉਂਦੀ ਹੈ, ਕੁੱਟਮਾਰ ਕਰਦੀ ਹੈ।
police ਵਾਲੇ ਵੀ 15 ਇੰਜਰਡ ਆ, ਕਿਸਾਨਾਂ ਵੱਲੋਂ ਵੀ ਕੁਝ ਇੰਜਰਡ ਆ, ਠੀਕ ਹੈ। ਉਹ ਮੈਟਰ ਆਫ ਇਨਵੈਸਟੀਗੇਸ਼ਨ ਹੈ,
ਨੌਜਵਾਨ ਦੀ ਮੌਤ ਵੀ
ਉਹ ਇਨਸੀਡੈਂਟ ਅਲੱਗ ਆ। ਪਟੀਸ਼ਨ 'ਚ ਵੀ ਲਿਖਿਆ ਗਿਆ ਜੀ ਕਿ 2 ਵਜੇ haryana police ਚੱਕ ਕੇ ਲੈ ਗਈ, ਇਹ ਤਾਂ MLR ਤੋਂ ਹੀ ਝੂਠਾ ਸਾਬਿਤ ਹੋ ਜਾਂਦਾ। 1:20 ਤੇ ਉਹਦੀ MLR ਵੀ ਹੋ ਜਾਂਦੀ ਸਿਵਲ ਹਸਪੀਟਲ।
ਚਰਚਾਵਾਂ ਚੱਲ ਰਹੀਆਂ ਸੀ, ਕਹਿੰਦੇ ਕਿ ਕੁੱਟਿਆ ਤਾਂ ਅਲੱਗ ਗੱਲ ਹੈ ਪਰ 307 ਦਾ ਵੀ ਪਰਚਾ ਦੇ ਦਿੱਤਾ, ਪਰ ਤੁਸੀਂ ਇਹ ਕਲੈਰੀਫਾਈ ਕਰ ਰਹੇ ਹੋ ਕਿ ਪ੍ਰਿਤਪਾਲ ਦੇ ਉੱਤੇ 307 ਦਾ ਕੋਈ
ਇਹ ਕਹਿਣਾ ਕਿ ਇਹ haryana police ਦੀ ਇੱਕ ਇਲੀਗਲ ਕਸਟਡੀ 'ਚ ਆ, ਇਹ ਬਿਲਕੁਲ ਬੇਬੁਨਿਆਦ।
ਐਸਪੀ ਜੀਂਦ ਦਾ ਕੀ ਰਿਪਲਾਈ ਸੀ ਕਿ ਉਹਨਾਂ ਨੇ ਇਹ ਕੀ ਦੱਸਿਆ ਕਿ ਇਸ ਨੂੰ ਇੱਧਰਲੇ ਪਾਸੇ ਫਿਰ ਕਿਵੇਂ ਚੱਕਿਆ ਗਿਆ, ਕਿਵੇਂ ਆਇਆ ਇਹ ਔਰ ਕਿਵੇਂ ਇਸ ਦੇ ਸੱਟਾਂ ਵੱਜੀਆਂ?
haryana ਦੇ ਅੰਦਰ ਹੀ police ਸਟੇਸ਼ਨ ਗੜੀ ਦੀ ਬਾਉਂਡਰੀ ਦੇ ਅੰਦਰ, ਟੈਰੀਟੋਰੀਅਲ ਜੁਰਿਸਡਿਕਸ਼ਨ ਦੇ ਅੰਦਰ ਪ੍ਰੀਤਪਾਲ ਜਿਹੜਾ ਹੈਗਾ ਇਹ ਇੰਜਰਡ ਸੀ।
ਕਿਸਾਨ ਪ੍ਰਿਤਪਾਲ ਦਾ ਪੀਜੀਆਈ ਚੰਡੀਗੜ੍ਹ ਦੇ ਵਿੱਚ ਇਲਾਜ ਚੱਲ ਰਿਹਾ ਹੈ। ਹਾਲਾਂਕਿ ਇਸ ਤੋਂ ਪਹਿਲਾਂ ਕਿਸਾਨ ਪ੍ਰਿਤਪਾਲ ਪੀਜੀਆਈ ਰੋਹਤਕ ਦੇ ਵਿੱਚ ਐਡਮਿਟ ਸੀ। ਪੀਜੀਆਈ ਰੋਹਤਕ ਦੇ ਵਿੱਚ ਐਡਮਿਟ ਹੋਣ ਦਾ ਕਾਰਨ ਇਹ ਸੀ ਕਿਉਂਕਿ ਜਿਸ ਦਿਨ ਖਨੌਰੀ border ਦੇ ਉੱਤੇ ਕਿਸਾਨ ਧਰਨਾ ਦੇ ਰਹੇ ਸੀ ਤਾਂ ਉਸ ਦੀ ਕੁੱਟਮਾਰ ਹੁੰਦੀ ਹੈ। ਪਰਿਵਾਰ ਦਾ ਇਲਜ਼ਾਮ ਹੈ ਕਿ ਪ੍ਰਿਤਪਾਲ ਨੂੰ ਬੋਰੀ ਦੇ ਵਿੱਚ ਪਾ ਕੇ haryana police ਦੇ ਵੱਲੋਂ ਕੁੱਟਿਆ ਗਿਆ ਔਰ ਉਸ ਤੋਂ ਬਾਅਦ ਉਸ ਨੂੰ ਉੱਥੋਂ ਦੀ ਉਹ ਚੱਕ ਕੇ ਲੈ ਜਾਂਦੇ ਨੇ ਔਰ ਰੋਹਤਕ ਦੇ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੰਦੇ ਨੇ। Petition Punjab and Haryana high court ਦੇ ਵਿੱਚ ਵੀ ਪਾਈ ਜਾਂਦੀ ਹੈ। ਕਿਹਾ ਜਾਂਦਾ ਹੈ ਕਿ ਪ੍ਰਿਤਪਾਲ ਨੂੰ ਗੈਰ ਕਾਨੂੰਨੀ ਤਰੀਕੇ ਦੇ ਨਾਲ ਰੱਖਿਆ ਗਿਆ ਹੈ, ਉਸ ਦੀ ਜਦੋਂ ਭਾਲ ਨਹੀਂ ਹੋ ਰਹੀ ਸੀ ਤਾਂ ਇਹ petition Punjab and Haryana high court ਦੇ ਵਿੱਚ ਪੈ ਜਾਂਦੀ ਹੈ। ਅੱਜ Punjab and Haryana high court ਦੇ ਵਿੱਚ haryana ਸਰਕਾਰ ਨੇ ਆਪਣਾ ਪੱਖ ਰੱਖਿਆ ਹੈ। ਐਡੀਸ਼ਨਲ ਐਡਵੋਕੇਟ ਜਨਰਲ DeepakSabharwal, ਉਹਨਾਂ ਨੇ ਕੀ ਕੁਝ ਦਲੀਲਾਂ ਦਿੱਤੀਆਂ ਨੇ, ਗੱਲਬਾਤ ਕਰਦੇ ਹਾਂ। ਸਰ, ਬਹੁਤ ਬਹੁਤ ਸਵਾਗਤ ਹੈ ਜੀ।
Thank you ਜੀ।
ਸਰ, ਪ੍ਰਿਤਪਾਲ ਦਾ ਮਾਮਲਾ ਬਹੁਤ ਸੁਰਖੀਆਂ ਦੇ ਵਿੱਚ ਵੀ ਰਹਿ ਰਿਹਾ ਔਰ ਪਰਿਵਾਰ ਦੇ ਜੋ ਇਲਜ਼ਾਮ ਸੀ ਪਹਿਲੇ ਦਿਨ ਹੀ, ਜੋ ਕਿਉਂਕਿ 21 ਤਰੀਕ ਨੂੰ ਭਾਣਾ ਵਾਪਰਿਆ, ਉਸ ਦੇ ਵਿੱਚ ਪਰਿਵਾਰ ਦਾ ਇਹ ਕਹਿਣਾ ਸੀ ਕਿ ਪ੍ਰਿਤਪਾਲ ਨੂੰ haryana police punjab ਤੋਂ ਆ ਕੇ ਚੱਕ ਕੇ ਲੈ ਜਾਂਦੀ ਹੈ, ਬੋਰੀਆਂ ਦੇ ਵਿੱਚ ਪਾ ਕੇ ਕੁੱਟਮਾਰ ਕਰਦੀ ਹੈ। ਤੁਹਾਡਾ ਅੱਜ ਜਵਾਬ Punjab and Haryana high court ਦੇ ਵਿੱਚ ਕੀ ਸੀ?
ਅਸੀਂ ਇਹ ਜਵਾਬ SP Jind ਵੱਲੋਂ Punjab and Haryana high court ਦੇ ਵਿੱਚ ਪੇਸ਼ ਕੀਤਾ ਹੈ ਅੱਜ। ਉਹਦੇ ਵਿੱਚ ਅਸੀਂ ਦੱਸਿਆ ਕਿ ਜਿਹੜੇ ਵੀ ਆਰੋਪ ਲਗਾਏ ਗਏ ਨੇ ਇਹ ਬੇਬੁਨਿਆਦ ਆ।
haryana ਦੇ ਅੰਦਰ ਹੀ police ਸਟੇਸ਼ਨ ਗੜੀ ਦੀ ਬਾਉਂਡਰੀ ਦੇ ਅੰਦਰ, ਟੈਰੀਟੋਰੀਅਲ ਜੁਰਿਸਡਿਕਸ਼ਨ ਦੇ ਅੰਦਰ ਪ੍ਰੀਤਪਾਲ ਜਿਹੜਾ ਹੈਗਾ ਇਹ ਇੰਜਰਡ ਸੀ, ਕਿਉਂਕਿ ਉੱਥੇ ਬੈਰੀਕੇਡਿੰਗ ਕ੍ਰਾਸ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਇੱਕ ਝੜਪ ਹੋਈ ਜਿਹਦੇ ਬੇਸ ਤੇ FIR number 28 21 ਫਰਵਰੀ ਨੂੰ police ਸਟੇਸ਼ਨ ਗੜੀ 'ਚ ਅਭਿਮਨਿਊ ਔਰ ਅਣਪਛਾਤੇ ਵਿਅਕਤੀਆਂ ਦੇ ਖਿਲਾਫ ਦਰਜ ਕੀਤੀ ਗਈ। ਉਹਦੇ ਵਿੱਚ 15 police ਵਾਲਿਆਂ ਦੇ ਵੀ ਸੱਟਾਂ ਲੱਗੀਆਂ। ਪ੍ਰੀਤਪਾਲ ਨੂੰ ਇਹ 12:30 ਵਜੇ ਦਾ ਵਕੂਆ ਵਾ 21 ਤਰੀਕ ਦਾ। ਪ੍ਰਿਤਪਾਲ ਨੂੰ ਇਹ ਇੰਜਰਡ ਸੀ, ਉਸੇ ਵੇਲੇ ਐਂਬੂਲੈਂਸ ਦੇ ਰਾਹੀਂ ਸਿਵਲ ਹਸਪੀਟਲ ਨਿਰਵਾਣਾ ਐਡਮਿਟ ਕਰਵਾਇਆ ਗਿਆ, ਉੱਥੋਂ ਫਸਟ ਏਡ ਦਿੱਤੀ ਗਈ। ਉਹਨਾਂ ਨੇ ਇਹਨੂੰ ਰੈਫਰ ਕਰ ਦਿੱਤਾ PGIMS Rohtak. PGIMS Rohtak ਤਕਰੀਬਨ 5:15 ਵਜੇ ਇਹ ਐਡਮਿਟ ਹੋਇਆ। ਉੱਥੇ ਇਹਨਾਂ ਦੇ ਰਿਸ਼ਤੇਦਾਰ ਵੀ ਮੌਜੂਦ ਸੀਗੇ ਪ੍ਰਿਤਪਾਲ ਜੀ ਦੇ। ਉਹਨਾਂ ਵੱਲੋਂ ਡਾਕਟਰ ਸਾਹਿਬਾਨ ਦੀ ਜਿਹੜੀ ਫਾਰਮੈਲਿਟੀ ਹੁੰਦੀ ਆ, ਕੰਸੈਂਟ ਫਾਰਮ ਲਿਆ ਜਾਂਦਾ, ਉਸ ਤੇ ਵੀ ਰਿਸ਼ਤੇਦਾਰਾਂ ਦੇ ਸਾਈਨ ਆ। ਤੇ ਇਹ ਕਹਿਣਾ ਕਿ ਇਹ haryana police ਦੀ ਇੱਕ ਇਲੀਗਲ ਕਸਟਡੀ 'ਚ ਆ, ਇਹ ਬਿਲਕੁਲ ਬੇਬੁਨਿਆਦ ਆ, ਕਿਉਂਕਿ ਉਹਦੇ ਰਿਲੇਟਿਵਸ ਨਾਲ ਕੰਪਨੀ ਕਰ ਰਹੇ ਸੀ। ਉੱਥੇ ਇਲਾਜ PGIMS is the best hospital in Haryana. ਤੋਂ ਪੂਰੀ ਦੇਖੋ, haryana ਸਰਕਾਰ ਦੀ ਪ੍ਰਾਥਮਿਕਤਾ ਚਾਹੇ ਇੱਕ ਸਿਵਿਲੀਅਨ ਆ ਚਾਹੇ police ਵਾਲਾ ਹੈ, ਪਹਿਲੀ ਪ੍ਰਾਥਮਿਕਤਾ ਹਰ ਸਰਕਾਰ ਦੀ ਇਹੀ ਹੁੰਦੀ ਆ ਕਿ ਜੇ ਕੋਈ ਵਿਅਕਤੀ ਇੰਜਰਡ ਆ ਤੇ ਉਹਦਾ ਪਹਿਲਾਂ ਇਲਾਜ ਕਰਵਾਇਆ ਜਾਵੇ। ਉਹ ਮੁਜਰਮ ਆ ਕਿ ਨਹੀਂ ਮੁਜਰਮ, ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ। ਅੱਜ ਦਿਨ ਤੱਕ ਨਾ ਤਾਂ ਪ੍ਰਿਤਪਾਲ ਨੂੰ ਮੁਜਰਮ ਬਣਾਇਆ ਗਿਆ ਇਸ FIR ਦੇ ਵਿੱਚ। ਇਹ ਮੈਟਰ ਆਫ ਇਨਵੈਸਟੀਗੇਸ਼ਨ ਹੈ ਕਿ ਕੀ ਇਨਵੈਸਟੀਗੇਸ਼ਨ ਦੇ ਵਿੱਚ ਪ੍ਰਿਤਪਾਲ ਦਾ ਕੀ ਰੋਲ ਨਿਕਲ ਕੇ ਸਾਹਮਣੇ ਆਂਦਾ। ਉਹ ਤਫਤੀਸ਼ ਦੇ ਦੌਰਾਨ ਜੇ ਕੋਈ ਰੋਲ ਨਿਕਲ ਕੇ ਸਾਹਮਣੇ ਆਏਗਾ ਤੇ ਅਗਲੇਰੀ ਕਾਰਵਾਈ ਕੀਤੀ ਜਾਏਗੀ ਕਾਨੂੰਨ ਦੇ ਅਨੁਸਾਰ।
ਕਿਉਂਕਿ ਪਰਿਵਾਰ ਦਾ ਕਹਿਣਾ ਸੀ ਕਿ ਲੰਗਰ ਦੀ ਸੇਵਾ ਕਰਨ ਵਾਸਤੇ ਪ੍ਰਿਤਪਾਲ ਗਿਆ ਸੀ ਔਰ ਕਹਿੰਦੇ ਉੱਥੋਂ ਹੀ haryana police ਜਿਹੜੀ ਆ ਉਹਨੂੰ ਚੱਕ ਕੇ ਲੈ ਜਾਂਦੀ ਹੈ, ਬੋਰੀ ਦੇ ਵਿੱਚ ਪਾਉਂਦੀ ਹੈ, ਕੁੱਟਮਾਰ ਕਰਦੀ ਹੈ। ਪ੍ਰਿਤਪਾਲ haryana ਦੀ ਜੁਰਿਡਿਕਸ਼ਨ ਦੇ ਵਿੱਚ ਕਿਵੇਂ ਪਹੁੰਚ ਜਾਂਦਾ ਹੈ ਔਰ ਕਿਵੇਂ ਉਸਦੇ ਇੰਨੀਆਂ ਗੰਭੀਰ ਸੱਟਾਂ ਲੱਗੀਆਂ ਨੇ, ਕਿਵੇਂ ਲੱਤ ਦੇ ਵਿੱਚ 3 ਫ੍ਰੈਕਚਰ ਆ ਗਏ, ਜਬਾੜਾ ਟੁੱਟ ਗਿਆ, ਸਿਰ ਦੇ ਵਿੱਚ ਟਾਂਕੇ ਆ ਗਏ?
ਦੇਖੋ, ਜਦੋਂ ਮੌਬ ਹੁੰਦਾ ਹੈ ਨਾ, ਜਦੋਂ police ਔਰ ਜਿਹੜੇ ਕਿਸਾਨਾਂ ਦੇ ਵਿੱਚ ਕੋਈ ਉੱਥੇ ਕਹਾ ਸੁਣੀ ਹੋਈ ਹੋਏਗੀ, ਅਕਰੈਂਸ ਹੋਈ ਆ, ਜਿਹਦੇ ਪ੍ਰਤੀ FIR number 28 ਦਰਜ ਕੀਤੀ ਗਈ ਆ 307 ਔਰ ਆਰਮਜ਼ ਐਕਟ 'ਚ। ਦੇਖੋ, ਜਦੋਂ ਕੋਈ ਉੱਥੇ ਮੌਬ ਹੈ, police ਵਾਲੇ ਵੀ 15 ਇੰਜਰਡ ਆ, ਕਿਸਾਨਾਂ ਵੱਲੋਂ ਵੀ ਕੁਝ ਇੰਜਰਡ ਆ, ਠੀਕ ਹੈ, ਉਹ ਮੈਟਰ ਆਫ ਇਨਵੈਸਟੀਗੇਸ਼ਨ ਹੈ,
ਹਾਲਾਂਕਿ ਇੱਕ ਨੌਜਵਾਨ ਦੀ ਮੌਤ ਵੀ ਹੋ ਗਈ।
ਉਹ ਇਨਸੀਡੈਂਟ ਅਲੱਗ ਹੈ।
ਠੀਕ ਹੈ ਨਾ? ਇਹ ਜਿਹੜਾ ਇਨਸੀਡੈਂਟ ਆ, ਇਸ 'ਚ ਕਿਸੇ ਦੀ ਮੌਤ ਨਹੀਂ ਹੋਈ। ਇਸ ਇਨਸੀਡੈਂਟ ਦੇ ਵਿੱਚ 15 police ਵਾਲੇ ਇੰਜਰਡ ਆ ਤੇ ਪ੍ਰਿਤਪਾਲ ਵੀ ਇੰਜਰਡ ਆ। ਹੁਣ FIR register ਹੋਈ ਆ, ਇਹ ਮੈਟਰ ਆਫ ਇਨਵੈਸਟੀਗੇਸ਼ਨ ਹੈ। ਜਿਹੜੀ ਗੱਲ ਇਹ ਆ ਕਿ ਪਟੀਸ਼ਨ 'ਚ ਵੀ ਲਿਖਿਆ ਗਿਆ ਜੀ ਕਿ 2 ਵਜੇ haryana police ਚੱਕ ਕੇ ਲੈ ਗਈ, ਇਹ ਤਾਂ MLR ਤੋਂ ਹੀ ਝੂਠਾ ਸਾਬਿਤ ਹੋ ਜਾਂਦਾ। 1:20 ਤੇ ਉਹਦੀ MLR ਵੀ ਹੋ ਜਾਂਦੀ ਸਿਵਲ ਹਸਪੀਟਲ 'ਚ। ਇਹ 12:30 ਦਾ ਵਕੂਆ ਵਾ। ਇਮੀਡੀਏਟਲੀ ਦੇਖੋ, ਕੋਈ ਵੀ ਇੱਕ ਇਨਸਾਨੀਅਤ ਤੌਰ ਤੇ ਵੀ, ਵੈਸੇ ਵੀ ਕੋਈ ਸਟੇਟ, ਦੇਖੋ, ਇਹ ਕੋਈ ਸਾਡੀ ਲੜਾਈ ਕਿਸਾਨਾਂ ਨਾਲ ਨਹੀਂ ਹੈਗੀ ਕਿਸੇ ਵੀ ਸਰਕਾਰ ਦੀ। ਕਿਸਾਨ ਵੀ ਸਾਡੇ ਹੀ ਆ, ਅਸੀਂ ਵੀ ਕਿਸਾਨਾਂ ਚੋਂ ਹੀ ਆ। ਗੱਲ ਇਹ ਹੈਗੀ ਆ ਕਿ ਇਹ ਉਹਨਾਂ ਦੀ ਲੈਜਿਟੀਮੇਟ ਮੰਗ ਹੈ, ਠੀਕ ਹੈ? ਉਹ ਹਰ ਕਿਸੇ ਨੂੰ ਰਾਈਟ ਆ, ਆਪਣੀ ਮੰਗ ਸ਼ਾਂਤੀਮਈ ਤਰੀਕੇ ਨਾਲ ਰੱਖ ਸਕਦੇ ਆ।
ਪਰ ਉਹੀ ਗੱਲ ਹੈ ਕਿ ਪ੍ਰਿਤਪਾਲ ਦੇ ਉੱਤੇ ਇਹ ਵੀ ਚਰਚਾਵਾਂ ਚੱਲ ਰਹੀਆਂ ਸੀ, ਕਹਿੰਦੇ ਕਿ ਕੁੱਟਿਆ ਤਾਂ ਅਲੱਗ ਗੱਲ ਹੈ, ਪਰ 307 ਦਾ ਵੀ ਪਰਚਾ ਦੇ ਦਿੱਤਾ। ਪਰ ਤੁਸੀਂ ਇਹ ਕਲੈਰੀਫਾਈ ਕਰ ਰਹੇ ਹੋ ਕਿ ਪ੍ਰਿਤਪਾਲ ਦੇ ਉੱਤੇ 307 ਦਾ ਕੋਈ ਪਰਚਾ ਨਹੀਂ।
ਬਿਲਕੁਲ, ਮੈਂ ਦੁਬਾਰਾ ਕਲੈਰੀਫਾਈ ਕਰ ਦਿੰਨਾ ਜੀ ਕਿ ਪ੍ਰਿਤਪਾਲ ਉੱਤੇ ਨਾ ਤਾਂ ਕੋਈ 307 ਦੇ ਪਰਚਾ ਅੱਜ ਦੀ ਡੇਟ 'ਚ ਕੋਈ ਦਰਜ ਆ, ਨਾ ਉਹ ਮੁਜਰਿਮ ਆ ਕਿਸੇ ਪਰਚੇ ਦੇ ਵਿੱਚ। ਉਹਨੂੰ ਮੈਡੀਕਲ ਫੈਸਿਲਿਟੀ ਹੀ haryana ਸਰਕਾਰ ਪ੍ਰੋਵਾਈਡ ਕਰ ਆ ਰਹੀ ਸੀ, best medical facility free of cost. ਹੁਣ ਜਿਹੜੀ ਅਸੀਂ PGI ਵੀ, ਉਹਨਾਂ ਦੇ ਫਾਦਰ ਸਾਹਿਬ ਨੇ ਉਦਣ ਕਿਹਾ ਕਿ PGI ਦੇ ਡਾਕਟਰ ਸਾਹਿਬਾਨ ਨੇ ਵੀ ਆਪਣੀ ਰਿਪੋਰਟ ਦਿੱਤੀ ਆ ਕਿ ਉਹਨਾਂ ਦੇ ਫਾਦਰ ਨੇ ਕਿਹਾ ਕਿ ਜੀ ਅਸੀਂ ਇਹਦਾ ਇਲਾਜ PGI Chandigarh ਤੋਂ ਕਰਵਾਉਣਾ ਚਾਹੁੰਦੇ ਹਾਂ। ਅਸੀਂ ਫ੍ਰੀ ਆਫ ਕਾਸਟ ਐਂਬੂਲੈਂਸ ਦੇ ਕੇ PGI shift ਕਰਾਇਆ, ਨਾਲ ਆਪਣਾ ਡਾਕਟਰ ਵੀ ਭੇਜਿਆ ਕਿ ਰਸਤੇ 'ਚ ਕੋਈ ਦਿੱਕਤ ਨਾ ਆਵੇ।
ਉਹ ਕਹਿੰਦੇ ਬਹੁਤ ਜਦੋਜਹਿਦ ਕਰਨੀ ਪਈ ਪੰਜਾਬ ਸਰਕਾਰ ਨੂੰ, ਚਿੱਠੀਆਂ ਲਿਖਣੀਆਂ ਪਈਆਂ, ਇਸ ਤੋਂ ਪਹਿਲਾਂ ਪੋਲੀਟੀਕਲ ਹੋਰ ਪਾਰਟੀਆਂ ਨੇ ਸਭ ਨੇ ਕਹਿੰਦੇ ਆਵਾਜ਼।
ਕਿਸੇ ਨੂੰ ਕੋਈ ਚਿੱਠੀ ਲਿਖਣ ਦਾ ਇਦਾਂ ਦਾ ਕੋਈ ਮਤਲਬ ਹੀ ਨਹੀਂ ਹੈਗਾ ਜੀ। ਚਿੱਠੀ ਤਾਂ ਬਾਅਦ ਦੇ ਵਿੱਚ ਆਈ ਆ ਜਦੋਂ ਪਟੀਸ਼ਨ ਪੈ ਚੁੱਕੀ ਸੀ, ਠੀਕ ਹੈ ਨਾ ਜੀ? ਉਹ ਦੇਖੋ, ਚਿੱਠੀ ਨਾਲ ਕੋਈ ਫਰਕ ਨਹੀਂ ਪੈਂਦਾ। ਦੇਖੋ, ਡਾਕਟਰ ਚਾਹੇ ਕਿਸੇ ਵੀ ਹਸਪੀਟਲ ਦਾ ਵਾ, ਦੇਖੋ, ਡਾਕਟਰ ਦੀ ਹਮੇਸ਼ਾ ਇਹੀ ਕੋਸ਼ਿਸ਼ ਹੁੰਦੀ ਆ ਕਿ ਮੈਂ ਮਰੀਜ਼ ਦਾ ਆਪਣੀ ਬੈਸਟ ਐਬਿਲਿਟੀ ਦੇ ਮੁਤਾਬਕ ਇਲਾਜ ਕਰਾਂ। ਨਿਰਵਾਣਾ ਹਸਪੀਟਲ ਤੋਂ ਜਿਹੜਾ haryana ਸਰਕਾਰ ਦਾ PGIMS Rohtak ਆ, PGI Chandigarh ਦੇ ਮੁਕਾਬਲੇ ਦਾ ਹੀ ਹਸਪੀਟਲ ਆ, ਉੱਥੇ ਪੂਰਾ ਟ੍ਰੀਟਮੈਂਟ ਹੋ ਰਿਹਾ ਸੀ। ਔਰ ਜਿਹੜਾ ਕੰਸੈਂਟ ਫਾਰਮ ਆ, ਉਹਨਾਂ ਦੀ ਭੈਣ ਵੱਲੋਂ, ਪ੍ਰਿਤਪਾਲ ਦੀ ਵੱਲੋਂ ਸਾਈਨ ਕੀਤਾ ਗਿਆ, ਉਹ ਵੀ ਅਸੀਂ ਅੱਜ ਕੋਰਟ ਦੇ ਵਿੱਚ ਪੇਸ਼ ਕੀਤਾ।
ਪਟੀਸ਼ਨ ਡਿਸਪੋਜ਼ ਆਫ ਹੋ ਚੁੱਕੀ ਹੈ।
ਤੇ ਇਹ ਕਹਿਣਾ ਕਿ ਜੀ ਇਲੀਗਲ ਕਸਟਡੀ ਚ ਆ ਤੇ ਸਾਨੂੰ ਪਤਾ ਹੀ ਨਹੀਂ haryana police ਨੇ ਉਹਨੂੰ ਇਲੀਗਲ ਕਸਟਡੀ ਰੱਖਿਆ, ਇਹ ਗਲਤ ਹੋਏਗਾ, ਕਿਉਂਕਿ ਪਰਿਵਾਰ ਦੇ ਮੈਂਬਰ ਨਾਲ ਹੈਗੇ ਆ ਰੋਹਤਕ ਦੇ ਵਿੱਚ, ਉਹਨਾਂ ਵੱਲੋਂ ਹੀ ਦਾਖਲ ਕਰਵਾਇਆ ਗਿਆ ਹੈ, ਉੱਥੇ ਹੀ ਟ੍ਰੀਟਮੈਂਟ ਚੱਲ ਰਿਹਾ। ਹਾਂ, ਇਹ ਹਰ ਬੰਦੇ ਦੀ ਦੇਖੋ ਆਪਣੀ ਇੱਕ ਇੱਛਾ ਹੈਗੀ ਆ ਕਿ ਉਹ ਇਲਾਜ ਕਿੱਥੋਂ ਕਰਵਾਉਣਾ ਚਾਹੇ, ਕੋਈ ਕਿਸੇ ਨੂੰ ਫੋਰਸ ਨਹੀਂ ਕਰ ਸਕਦਾ। ਇਸੇ ਲਈ ਡਾਕਟਰਾਂ ਨੇ ਵੀ ਉੱਥੋਂ PGIMS ਤੋਂ ਜਦੋਂ ਰੈਫਰ ਕੀਤਾ ਇੱਥੇ ਚੰਡੀਗੜ੍ਹ, ਉਹਨਾਂ ਨੇ ਲਿਖਿਆ ਹੈਗਾ ਕਿ ਇਹਨਾਂ ਦੇ ਫਾਦਰ ਹੀ ਇਹ ਇੱਛਾ ਜ਼ਾਹਿਰ ਕੀਤੀ ਆ ਕਿ ਅਸੀਂ ਚੰਡੀਗੜ੍ਹ ਤੋਂ ਇਲਾਜ ਕਰਾਉਣਾ ਚਾਹੁੰਦੇ PGI ਤੋਂ। ਇਹਨਾਂ ਦੇ ਇਸੇ ਰਿਕੁਐਸਟ ਤੇ ਹੀ ਅਸੀਂ ਇਹਨੂੰ ਭੇਜ ਰਹੇ ਹਾਂ ਚੰਡੀਗੜ੍ਹ।
ਅੱਜ ਕੀ ਮਾਣਯੋਗ ਅਦਾਲਤ ਨੇ ਇਹ ਪਟੀਸ਼ਨ ਡਿਸਪੋਜ਼ ਆਫ ਕਰ ਦਿੱਤੀ ਹੈ?
ਨਹੀਂ ਜੀ, ਪਰਸੋਂ ਵਾਸਤੇ ਰੱਖੀ ਹੈ, ਕਿਉਂਕਿ PGIMS Rohtak ਦੇ ਮੈਡੀਕਲ ਆਫੀਸਰ ਨੂੰ ਵੀ ਡਾਇਰੈਕਸ਼ਨ ਸੀ ਪਰ ਜੱਜ ਸਾਹਿਬ ਵੱਲੋਂ ਕਿ ਤੁਸੀਂ ਇਹਨਾਂ ਦਾ ਮੈਡੀਕਲ ਰਿਕਾਰਡ ਵੀ ਇੱਥੇ ਪੇਸ਼ ਕਰੋ, ਤਾਂ ਉਹਨਾਂ ਦੇ ਵਕੀਲ ਸਾਹਿਬ ਅੱਜ ਪੇਸ਼ ਨਹੀਂ ਹੋਏ।
ਉਹ ਮੈਡੀਕਲ ਰਿਪੋਰਟ ਪਰਸੋਂ ਪੇਸ਼ ਕਰ ਦੇਣਗੇ। ਅਸੀਂ ਆਪਣੀ haryana ਸਰਕਾਰ ਵੱਲੋਂ ਜਵਾਬ ਦੇ ਦਿੱਤਾ ਕਿ ਇਹ ਨਾ ਤਾਂ ਇਲੀਗਲ ਕਸਟਡੀ ਦਾ ਮੈਟਰ ਆ, ਨਾ ਹੀ ਅੱਜ ਦੀ ਡੇਟ 'ਚ ਕਿਸੇ FIR ਦੇ ਵਿੱਚ ਮੁਜਰਮ ਆ, ਨਾ ਹੀ ਇਹਨੂੰ ਮੁਜਰਮ ਨਾਮਜ਼ਦ ਕੀਤਾ ਗਿਆ।
ਔਰ ਐਸਪੀ ਜੀਂਦ ਦਾ ਕੀ ਰਿਪਲਾਈ ਸੀ ਕਿ ਉਹਨਾਂ ਨੇ ਇਹ ਕੀ ਦੱਸਿਆ ਕਿ ਇਸ ਨੂੰ ਇੱਧਰਲੇ ਪਾਸੇ ਫਿਰ ਕਿਵੇਂ ਚੱਕਿਆ ਗਿਆ, ਕਿਵੇਂ ਆਇਆ ਇਹ ਔਰ ਕਿਵੇਂ ਇਸ ਦੇ ਸੱਟਾਂ ਵੱਜੀਆਂ?
ਸਰ ਦੇਖੋ, ਉੱਥੇ ਜਿਹੜੀ ਆਲਟਰੇਸ਼ਨ ਹੋਈ ਆ police ਦੇ ਵਿੱਚ ਔਰ farmers ਦੇ ਵਿੱਚ, ਉਹਦੇ ਵਿੱਚ ਕੋਈ ਇੰਜਰੀਜ਼ ਆਈਆਂ, ਜਿਹਦੇ ਕਰਕੇ ਅਸੀਂ ਐਫੀਡੇਵਿਟ ਦੇ ਵਿੱਚ ਇਹ ਕਿਹਾ ਵਾ ਕਿ ਖੇਤਾਂ ਦੇ ਵਿੱਚ ਇੰਜਰਡ ਪਿਆ ਸੀ ਪ੍ਰਿਤਪਾਲ ਤੇ ਅਸੀਂ ਇਮੀਡੀਏਟਲੀ ਉੱਥੋਂ ਇਹਨੂੰ ਲੈ ਕੇ ਤੇ ਐਂਬੂਲੈਂਸ 108 ਜਿਹੜੀ ਐਂਬੂਲੈਂਸ ਸਰਵਿਸ ਆ, ਉਹਦਾ ਡਰਾਈਵਰ ਮੋਹਿੰਦਰ ਸੀ, ਉਹਦੇ ਨਾਲ ਚਾਰ police ਵਾਲੇ ਜਾ ਕੇ ਇਮੀਡੀਏਟਲੀ ਫਸਟ ਏਡ ਦਿੱਤੀ, then he was referred to PGIMS Rohtak. ਕਿਉਂਕਿ ਦੇਖੋ, ਪਹਿਲੀ ਪ੍ਰਾਥਮਿਕਤਾ ਚਾਹੇ punjab ਸਰਕਾਰ ਆ, ਚਾਹੇ haryana ਸਰਕਾਰ ਆ, ਚਾਹੇ ਕੋਈ ਵੀ ਭਾਰਤ ਸਰਕਾਰ ਆ, ਹਰ ਬੰਦੇ ਦੀ ਇੱਕ ਪਹਿਲੀ ਪ੍ਰਾਥਮਿਕਤਾ ਇਹੀ ਹੁੰਦੀ ਆ ਕਿ ਜੇ ਕੋਈ ਬੰਦਾ ਇੰਜਰਡ ਆ, ਪਹਿਲਾਂ ਉਹਦਾ ਇਲਾਜ ਕਰਵਾਇਆ ਜਾਵੇ, ਬਾਕੀ ਗੱਲਾਂ ਬਾਅਦ ਚ ਆ।
ਕਿਉਂਕਿ ਬਹੁਤ ਸਾਰੇ ਸਵਾਲ haryana police ਦੇ ਉੱਤੇ ਖੜੇ ਹੋ ਰਹੇ, ਈਵਨ ਬੀਜੇਪੀ ਦੇ ਲੀਡਰਸ ਨੇ ਵੀ ਇਹ ਸਵਾਲ ਖੜੇ ਕੀਤੇ ਨੇ। ਕੈਪਟਨ ਅਮਰਿੰਦਰ ਸਿੰਘ ਨੇ ਵੀ ਬਕਾਇਦਾ ਟਵੀਟ ਕੀਤਾ, ਉਹਨਾਂ ਨੇ ਕਿਹਾ ਕਿ ਇਹ ਜਿਸ ਤਰੀਕੇ ਦੇ ਨਾਲ ਪ੍ਰਿਤਪਾਲ ਦੇ ਉੱਤੇ ਤਸ਼ੱਦਦ ਢਾਇਆ ਗਿਆ, ਕਹਿੰਦੇ ਕਿ haryana police ਨੂੰ ਇਦਾਂ ਨਹੀਂ ਕਰਨਾ ਚਾਹੀਦਾ।
ਸਰ ਦੇਖੋ, ਇੱਕ ਪੋਲੀਟੀਕਲ ਕੋਈ ਵੀ ਹਰ ਕਿਸੇ ਦੀ ਆਪਣਾ ਰਾਈਟ ਆ ਜੀ, ਕੋਈ ਵੀ ਕੁਝ ਕਵੇ। ਮੈਂ ਤਾਂ ਲੀਗਲ ਗੱਲ ਤੁਹਾਨੂੰ ਦੱਸ ਰਿਹਾ ਕਿ ਦੇਖੋ, ਇਹ ਐਲੀਗੇਸ਼ਨ ਹੈ, ਐਲੀਗੇਸ਼ਨ ਐਂਡ ਕਾਊਂਟਰ ਐਲੀਗੇਸ਼ਨ, ਜਿਹੜਾ ਕਿ ਮੈਟਰ ਆਫ ਇਨਵੈਸਟੀਗੇਸ਼ਨ ਹੈ। ਜਦੋਂ ਕੋਈ ਵੀ ਕੋਗਨੀਜੇਬਲ ਅਫੈਂਸ ਹੁੰਦਾ, FIR ਹੋਈ ਹੋਈ ਹੈ, ਇਹ ਇਨਵੈਸਟੀਗੇਸ਼ਨ 'ਚ ਸਾਹਮਣੇ ਆਏਗਾ ਕਿ ਕੀ ਹੋਇਆ। ਹਜੇ ਤਾਂ ਪ੍ਰਾਥਮਿਕਤਾ ਜਿਹੜੀ haryana ਸਰਕਾਰ ਦੀ ਵੀ ਸੀ ਕਿ ਜੀ ਪਹਿਲਾਂ ਇਲਾਜ ਕਰਵਾਇਆ ਜਾਵੇ ਜਿਹੜਾ ਬੰਦਾ ਇੰਜਰਡ ਆ। ਇਨਵੈਸਟੀਗੇਸ਼ਨ ਚੱਲ ਰਹੀ ਆ, ਉਹਦੇ ਵਿੱਚ ਜੋ ਵੀ ਤੱਥ ਸਾਹਮਣੇ ਆਣਗੇ ਐਵੀਡੈਂਸ ਦੇ ਬੇਸ ਤੇ, ਉਹਦੇ ਮੁਤਾਬਕ ਕਾਰਵਾਈ ਹੋਏਗੀ ਫਿਊਚਰ 'ਚ।
ਇੱਕ ਚੀਜ਼ ਹੋਰ ਦੱਸਿਓ, ਕਿਉਂਕਿ ਇਕੱਲੇ ਪ੍ਰਿਤਪਾਲ ਦੀ ਹੀ ਇਹ ਇੰਡੀਵਿਜੂਅਲ ਸੀ ਅਬਡਕਸ਼ਨ ਦੀ ਜਾਂ ਇਸ ਦੇ ਨਾਲ ਕੋਈ ਹੋਰ ਵੀ ਸੀ, ਕਿ ਕੁਝ ਹੋਰ ਵੀ ਜੇ ਕਿਸਾਨ ਅਣਪਛਾਤੇ ਉਧਰਲੇ ਪਾਸੇ ਆ ਤਾਂ ਉਹਨਾਂ ਨੂੰ?
ਇਹ ਜਿਹੜੀ ਪਟੀਸ਼ਨ ਆ, ਪ੍ਰਿਤਪਾਲ ਜੀ ਦੇ ਫਾਦਰ ਸਾਹਿਬ ਦਵਿੰਦਰ ਸਿੰਘ ਜੀ ਵੱਲੋਂ ਪਾਈ ਗਈ ਸੀ regarding the illegal detention of Pritpal Singh. ਇਹ ਪਟੀਸ਼ਨ ਸਿਰਫ ਪ੍ਰਿਤਪਾਲ ਤੱਕ ਹੀ ਸੀਮਿਤ ਸੀ।
ਔਰ ਉਸ ਦੇ ਵਿੱਚ ਅੱਜ ਉਹ ਸਾਫ਼ ਹੋ ਗਿਆ ਕਿ
ਉਹਦੇ ਵਿੱਚ ਅਸੀਂ ਸਾਫ਼ ਕਲੀਅਰ ਕਰ ਦਿੱਤਾ ਵੀ ਇਲੀਗਲ ਡਿਟੈਂਸ਼ਨ 'ਚ ਨਹੀਂ ਸੀ ਤੇ ਉਹਨਾਂ ਦੇ ਫਾਦਰ ਸਾਹਿਬ ਨੇ ਕਿਹਾ ਜੀ ਅਸੀਂ ਪੀਜੀਆਈ ਚੰਡੀਗੜ੍ਹ ਤੋਂ ਇਲਾਜ ਕਰਾਉਣਾ। ਅਸੀਂ ਆਪਣੀ ਐਂਬੂਲੈਂਸ ਦੇ ਵਿੱਚ ਭੇਜਿਆ, ਨਾਲ ਡਾਕਟਰ ਵੀ ਭੇਜਿਆ ਕਿ ਰਸਤੇ 'ਚ ਕੋਈ ਦਿੱਕਤ ਨਾ ਆਵੇ। haryana ਸਰਕਾਰ ਵੱਲੋਂ ਪੂਰੀ ਫੈਸਿਲਿਟੀ ਦਿੱਤੀ ਗਈ ਹੈ।
ਧੰਨਵਾਦ ਵਕੀਲ ਸਾਹਿਬ, ਬਹੁਤ ਬਹੁਤ ਗੱਲਬਾਤ ਦੇ ਲਈ। ਤਾਂ ਐਡਵੋਕੇਟ ਦੀਪਕ ਸੱਭਰਵਾਲ ਹੋਣੀ ਜਾਣਕਾਰੀ ਦੇ ਰਹੇ ਸੀ ਕਿ ਅੱਜ ਜਿਹੜੀ ਪਟੀਸ਼ਨ ਦੇ ਉੱਤੇ ਸੁਣਵਾਈ ਹੋਈ ਹੈ, ਉਸ ਦੇ ਵਿੱਚ ਸਾਫ਼ ਤੌਰ ਦੇ ਉੱਤੇ ਉਹਨਾਂ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਪ੍ਰਿਤਪਾਲ ਦੇ ਉੱਤੇ ਨਾ ਹੀ ਕੋਈ 307 ਦਾ ਪਰਚਾ ਦਰਜ ਕੀਤਾ ਗਿਆ ਹੈ ਔਰ ਨਾ ਹੀ ਉਸ ਦੇ ਉੱਤੇ ਕੋਈ ਕਾਨੂੰਨੀ ਕਾਰਵਾਈ ਕੀਤੀ ਗਈ ਹੈ। ਬਕਾਇਦਾ ਕਹਿੰਦੇ ਜਦੋਂ ਉਹ ਖੇਤਾਂ ਦੇ ਵਿੱਚ ਮਿਲਿਆ ਤਾਂ ਉਸ ਨੂੰ ਅਸੀਂ ਫਸਟ ਏਡ ਦੇਣ ਦੀ ਪਹਿਲ ਕੀਤੀ, ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਹਾਲਾਂਕਿ ਇਹ ਹੁਣ ਬਾਅਦ ਦਾ ਵਿਸ਼ਾ ਹੈ, ਇਨਵੈਸਟੀਗੇਸ਼ਨ ਦਾ ਵਿਸ਼ਾ ਹੈ ਕਿ ਕਿਵੇਂ ਪ੍ਰਿਤਪਾਲ ਦੇ ਨਾਲ ਕੁੱਟਮਾਰ ਹੁੰਦੀ ਹੈ, ਕਿਉਂਕਿ ਅਜੇ ਪ੍ਰਿਤਪਾਲ ਉਨੇ ਤਰੀਕੇ ਦੇ ਨਾਲ ਬੋਲ ਵੀ ਨਹੀਂ ਪਾ ਰਿਹਾ, ਦੱਸ ਵੀ ਨਹੀਂ ਪਾ ਰਿਹਾ। ਪਰ ਜਿੰਨਾ ਕੁ ਉਹਨਾਂ ਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਉਸ ਦੇ ਵੱਲੋਂ ਇਹੀ ਕਿਹਾ ਗਿਆ ਕਿ ਜਦੋਂ ਲੰਗਰ ਦੀ ਸੇਵਾ ਕਰ ਰਿਹਾ ਸੀ ਤਾਂ ਉਸ ਨੂੰ ਉਧਰਲੇ ਪਾਸਿਓਂ police ਆ ਕੇ ਲੈ ਜਾਂਦੀ ਹੈ ਔਰ ਉਸ ਨੂੰ ਬੋਰੀ ਦੇ ਵਿੱਚ ਪਾ ਕੇ ਕੁੱਟਦੀ ਹੈ, ਕੁੱਟਮਾਰ ਕਰਦੀ ਹੈ। ਤਾਂ ਹੁਣ ਦੇਖਣਾ ਹੋਊਗਾ ਕਿ ਇਸ ਦੀ ਇਨਵੈਸਟੀਗੇਸ਼ਨ ਜਦੋਂ ਅੱਗੇ ਹੁੰਦੀ ਹੈ ਤਾਂ ਇਸ ਦੇ ਵਿੱਚੋਂ ਹੋਰ ਕੀ ਤੱਥ ਨਿਕਲ ਕੇ ਸਾਹਮਣੇ ਆਉਂਦੇ ਨੇ। ਕੈਮਰਾ ਪਰਸਨ ਜਸ਼ਨ ਨਾਲ ਗਗਨਦੀਪ ਸਿੰਘ, pro Punjab TV.